ਲਓ ਜੀ, ਬੀਬੀ ਨੇ ਆਪਣਾ ਝੋਲਾ ਕਰ ਲਿਆ ਪੈਕ, ਕਿਉਂਕਿ ਬੀਬੀ ਚੱਲੀ ਹੈ ਅੱਜ ਭੂਆ ਕੋਲੇ, ਕਿਉਂਕਿ ਭੂਆ ਦੀ ਨਾ ਸਿਹਤ ਜ਼ਿਆਦਾ ਖਰਾਬ ਹੋ ਰਹੀ ਹੈ। ਇਸ ਕਰਕੇ ਸੀਮਨਜੋਤ ਦਾ ਫੋਨ ਆਇਆ ਸੀ ਵੀ ਬੀਬੀ ਤਿਆਰ ਹੋ ਕੇ ਰਹੀਂ, ਮੈਂ ਤੈਨੂੰ ਲੈਣ ਆ ਰਿਹਾ, ਵੀ ਮੰਮੀ ਠੀਕ ਨਹੀਂ ਹੈਗੀ। ਤੇ ਇੱਧਰ ਮੈਂ ਬੀਬੀ ਨੂੰ ਦੋ ਤਿੰਨ ਸੂਟ ਲੱਭ ਕੇ ਦੇਤੇ ਸੀਗੇ, ਵੀ ਗਰਮੀ ਗਰਮੀ ਵਾਲੀ, ਮਤਲਬ ਵੀ ਦੂਜੇ ਵੀ ਨਵੇਂ ਵੀ ਆ ਪਰ ਹੈ ਗਰਮੀ ਵਾਲੇ ਆ, ਤਾਂ ਕਰਕੇ ਬਸ ਝੋਲੇ 'ਚ ਪਾਤੇ ਸੀਗੇ। ਤੇ ਇੱਧਰ ਬੀਬੀ ਕਹਿ ਰਹੀ ਹੈ, ਕਹਿੰਦੀ ਮੇਰਾ ਮੈਂ ਉੱਥੇ ਕੀ ਕਰੂੰਗੀ, ਮੇਰੇ ਤੋਂ ਤਾਂ ਕੰਮ ਹੋਣਾ ਨਹੀਂ, ਕਿਉਂਕਿ ਇੱਥੇ ਬਾਥਰੂਮ ਤੇ ਲੈ ਕੇ ਮੰਜੇ ਤੱਕ ਤਾਂ ਬੀਬੀ ਬਹੁਤ ਜ਼ਿਆਦਾ ਸਾਹ ਚੜਾ ਲੈਂਦੀ ਹੈ, ਵੀ ਉੱਥੇ ਉਹਨਾਂ ਦਾ ਕੰਮ ਜਾ ਕੇ ਵਧਣਾ ਹੀ ਹੈ, ਘਟਣਾ ਤਾਂ ਹੈ ਨਹੀਂ, ਕਿਉਂਕਿ ਮੇਰੇ ਤੋਂ ਤਾਂ ਕੁਛ ਹੋਣਾ ਨਹੀਂ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਟਾਈਮ ਦੇਖੋ ਕਿਹੜਾ ਹੋ ਗਿਆ। ਤੁਸੀਂ ਨਹੀਂ ਦੇਖਣਾ, ਮੈਂ ਦੇਖੂੰਗੀ, ਕਿਉਂਕਿ ਟਾਈਮ ਹੋ ਗਿਆ ਆਪਣਾ ਦੋ ਦੋ ਨਾ ਤਿੰਨ ਵਜੇ ਦਾ ਹਨਾ, ਤਿੰਨ ਵੱਜ ਗਏ। ਤੇ ਇੱਧਰ ਮੱਝਾਂ ਦਾ ਖਾਣਾ ਪੀਣਾ ਹੋ ਰਿਹਾ, ਪੈ ਰਿਹਾ ਪਾਣਾ ਹੈ। ਅੱਛਾ, ਮੈਂ ਕੱਖਾਂ ਦੇ ਉੱਪਰ ਖੜੀ ਸੀ, ਪਰ ਮੈਨੂੰ ਖਾਣੇ ਦੇ ਉੱਪਰ ਨਹੀਂ ਖੜਨਾ ਚਾਹੀਦਾ ਹਨਾ, ਚੰਗੀ ਗੱਲ ਨਹੀਂ ਹੁੰਦੀ, ਕਿਉਂਕਿ ਮੱਝਾਂ ਦਾ ਖਾਣਾ ਹੋ ਗਿਆ, ਆਪਣਾ ਹੋ ਗਿਆ, ਖਾਣਾ ਤਾਂ ਖਾਣਾ ਹੀ ਹੈ। ਪਰ ਮੈਂ ਸੌਰੀ, ਮੈਂ ਪਰ ਥੈਲੇ ਤੇ ਖੜੀ ਹਾਂ, ਖਾਣੇ ਦੇ ਉੱਤੇ ਨਹੀਂ ਖੜੀ ਹੈ ਬਿਲਕੁਲ ਵੀ। ਲਓ ਜੀ, ਇੱਧਰ ਆਇਆ ਸੀ ਮਾਸੀ ਜੀ ਉਹਨਾਂ ਦੇ ਘਰੇ। ਆਏ ਵੇ ਤਾਂ ਸੀ, ਘੰਟਾ ਹੋ ਗਿਆ ਸਾਨੂੰ ਇਕੱਠੇ ਹੋਇਆਂ ਨੂੰ ਤਾਂ, ਪਰ ਭੂਆ ਦੀ ਫਰਮਾਇਸ਼ ਆ ਵੀ ਪਕੌੜੇ ਬਣਾਓ।
ਬੜੇ ਬਣਾਉਂਦੀਆਂ ਸੀ ਅੱਜ।
ਸਹੀ ਹੈ। ਫਿਰ ਉਹਨਾਂ ਨੇ ਕਿਹੜੇ ਖਾਣੇ ਆ, ਮਾਸੀ ਨੇ ਕਿਹੜੇ ਖਾਣੇ ਆ?
ਉਹ ਤਾਂ ਆਪ ਆ ਗਏ।
ਦੀਦੀ ਨੂੰ ਫੋਨ ਕਰਦੇ ਆ।
ਨਹੀਂ ਆਏ ਤਾਂ ਮਾੜਾ ਮੋਟਾ ਤਾਂ ਖਾ ਲੈਂਦੇ ਆ।
ਨਹੀਂ, ਥੋੜੇ ਬਹੁਤੇ ਹੈ ਨਹੀਂ।
ਅਸੀਂ ਤੁਹਾਡੀ ਜਗ੍ਹਾ ਹਿੱਸਾ ਰੱਖਾਂਗੇ, ਕੋਈ ਨਾ। ਰਸੋਈ ਤੁਹਾਡੀ, ਸਮਾਨ ਤੁਹਾਡਾ।
ਤੁਹਾਡਾ ਖਾਣੇ ਕਿਨੇ ਅਸੀਂ?
ਖਾਣੇ ਤੁਸੀਂ
ਨਾ ਤਾਂ ਗੁਰਮਨ ਗੁਰਮਨ ਦੇ ਚੱਕਰ 'ਚ ਬਣਾ ਲਏ, ਨਹੀਂ ਤਾਂ ਕਿਨੇ
ਹਾਂ,
ਬਣਾਓ, ਖਾਓ।
ਬਣਾਉਣੇ ਤੇ।
ਭੂ ਭੂਆ ਦੇ ਵੀ, ਭੂਆ ਨੂੰ ਵੀ ਪਸੰਦ।
ਹਾਂ।
ਭੂਆ ਨੇ ਭੂਆ ਨੇ ਕਿਹਾ ਪਹਿਲਾਂ ਵੀ ਚਲੋ ਵੀ ਕੁਛ ਬਣਾਈਏ ਅੱਜ।
ਉਹ ਤੀ ਮੈਂ ਉਹਨੇ ਰੋਟੀ ਨਹੀਂ ਖਾਧੀ ਜੇ ਗੁਰਮਨ ਪ੍ਰੀਤ ਇਹ ਪਾ ਹੋ ਗਏ, ਉਹ ਪਏ ਨਾ ਬੁੜੇ ਬੁੜੇ ਜਿਹੇ ਹੋ ਗਏ।
ਆਲੂ ਉਹ ਢਿੱਲੇ ਪੈ ਗਏ ਸਾਡੇ ਵੀ, ਬੁੜੇ ਜੇ ਹੋ ਗਏ। ਇੱਧਰ ਭੂਆ ਕੁੱਟ ਰਹੀ ਹੈ ਗੁੜ, ਕਿਉਂਕਿ ਰਾਵੀ ਕਹਿੰਦੀ ਮੈਂ ਨਾ ਵੀਡੀਓ ਵੀ ਪਾਈ ਤੀ ਵੀ ਜੇ ਆਪਾਂ ਰੈਡੀਮੇਡ ਆਹ ਪੂੜਾ ਤਿਆਰ ਕਰਨਾ ਹੋਵੇ ਵੀ ਕਿਵੇਂ ਕਰ ਸਕਦੇ ਆ। ਰਾਵੀ ਕਹਿੰਦੀ ਮੈਨੂੰ ਤਾਂ ਦੋ ਪੂੜੇ ਬਣਾ ਕੇ ਦੇ, ਮੈਨੂੰ ਨਹੀਂ ਪਤਾ। ਮੈਂ ਕਿਹਾ ਚੱਲ ਬਣਾ ਦਿੰਦੀ ਆ। ਤੇ ਭੂਆ ਗੁੜ ਕੁੱਟ ਰਹੀ, ਖੁਸ਼ਬੂ ਕਿੰਨੀ ਸੋਹਣੀ ਆ ਰਹੀ ਹੈ ਗੁੜ ਚੋਂ।
ਹੂੰ।
ਗੁੜ ਵਧੀਆ ਏ, ਕਲਾੜੀ ਵਾਲਾ ਹੈ ਨਾ।
ਕਲਾੜੀ ਵਾਲਾ।
ਹੂੰ, ਇਹ ਨਹੀਂ ਹੈਗਾ, ਜ਼ਿਆਦਾ ਹੋ ਗਿਆ ਭੂਆ, ਬਸ ਐਨਾ ਹੀ ਬਹੁਤ ਹੈ।
ਨਹੀਂ।
ਹਾਂ, ਦੋ ਚਾਰ ਵੀ ਚਾਰ ਪੰਜ ਬਣ ਜਾਣ।
ਫਿਰ ਹਾਂ, ਹੋਰ।
ਚਲ ਠੀਕ ਹੈ, ਪਾ ਦੋ ਹੈ
ਭੈਣ ਦੇ ਵੀ ਫੇਵਰੇਟ ਨੇ।
ਮੇਰੇ ਮੇਰੇ ਵੀ
ਪੂੜੇ।
ਭੈਣ, ਹਾਂ, ਭੈਣ ਕਹਿ ਕੇ ਤਾਂ ਹਟੀ ਆ, ਮੈਨੂੰ ਵੀ ਪਸੰਦ ਨੇ।
ਫਿਰ।
ਕਿਉਂਕਿ ਭੂਆ ਦੀ ਨਾ ਅੱਖ ਦਾ ਆਪਰੇਸ਼ਨ ਹੋ ਗਿਆ, ਭੂਆ ਦਾ ਸਾਰਾ ਕੰਮ ਬੰਦ ਹੋ ਗਿਆ, ਆਪ ਨਹੀਂ ਨਾ ਕਰ ਸਕਦੀ, ਤਾਂ ਕਰਕੇ ਵੀ ਮੈਨੂੰ ਬਣਾ ਬਣਾ ਕੇ ਖਿਲਾਓ, ਨਾਲੇ ਆਪ ਖਾਓ,
ਨਾਲੇ ਆਪ ਖਾਓ, ਨਾਲੇ ਭੂਆ ਨੂੰ ਖਵਾਓ।
ਨਾਲੇ ਭੂਆ ਨੂੰ ਰਜਾਓ।
ਬਣਾ ਤਾਂ ਅਸੀਂ ਦਵਾਂਗੇ, ਬਣਾਉਣ ਦਾ ਤਾਂ ਸਾਨੂੰ ਚਾਅ ਆ।
ਹੈ। ਰਸੋਈ ਦਾ ਕੰਮ ਕਰਨ 'ਚ ਤਾਂ ਮਜ਼ਾ ਆਉਂਦਾ, ਖਾਸ ਕਰਕੇ ਇਹੀ ਜਿਹੀਆਂ ਚੀਜ਼ਾਂ ਬਣਾਉਣ 'ਚ ਤਾਂ ਬਹੁਤ ਮਜ਼ਾ ਆਉਂਦਾ।
ਬਹੁਤ ਮਜ਼ਾ ਆਉਂਦਾ ਹੈ।
ਹੋਰ
ਪਰ ਨਾ ਜਦ ਇਕੱਠੇ ਵੀ ਜ਼ਿਆਦਾ, ਜਦ ਕੋਈ ਚਾਰ ਜਣੇ ਅੰਦਰ ਬੈਠੇ ਹੋਣ, ਇਕੱਲੇ ਬੰਦੇ ਨੂੰ ਬਣਾਉਣਾ ਹੋਵੇ ਤਾਂ ਗੁੱਸਾ ਚੜਦਾ।
ਹੈ ਫੇਰ ਨਹੀਂ ਮਜ਼ਾ ਆਉਂਦਾ, ਫੇਰ ਨਹੀਂ ਸਹੀ।
ਹੂੰ।
ਉਹਨੂੰ ਖਿਲਾ ਰਿਹਾ ਏ ਗੁਰਮਨ।
ਹੂੰ, ਹੁਣ ਤਾਂ ਬਥੇਰਾ ਸਾਂਭ ਲੂ।
ਬਹੁਤ ਦੇਖੀ ਬੇਸਣ ਬਹੁਤ ਹੈ ਕਿ ਹੋਰ ਪਾਵਾਂ?
ਚਮਚੇ ਨਾਲ ਰਲਾ ਲਾ।
ਬਹੁਤ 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 ਬਹੁਤ। ਅੱਛਾ,
ਚਮਚੇ ਨਾਲ ਕਰ ਲੈ ਪਹਿਲਾਂ, ਐਵੇਂ ਦੇਖ ਲੈ।
ਹੱਥਾਂ ਨਾਲ ਹੀ ਰਲਾ ਲਊ ਮੈਂ ਤਾਂ, ਹੋਰ ਮੈਂ ਤਾਂ ਚਮਚੇ ਨਾਲ ਨਹੀਂ ਰਲਦਾ ਹੈਗਾ।
ਹੱਥਾਂ ਨਾਲ ਰਲਾ ਲਾ। ਹੱਥ ਰਲਾਉਂਦੇ ਤਾਂ ਹੱਥਾਂ ਨਾਲ ਹੀ ਆ। ਮੈਂ ਵੀ ਦੇਖ ਕੇ ਨੂਨ ਘੱਟੇ ਰੱਖੀ, ਮਾਸੜ ਘੱਟ ਖਾਂਦਾ ਫਿਰ ਨੂਨ।
ਓਕੇ। ਰਣਜੀਤ ਦੀ ਤੁਹਾਡੇ ਜੋਗਾ ਸਾਰਾ ਕੁਝ ਰੱਖ ਦਾਂਗੇ।
ਕੱਲ੍ਹ ਨੂੰ ਜਾਊਗਾ, ਨਹੀਂ ਤਾਂ ਖਾ ਵੀ ਲੈਣਾ ਏ।
ਤੁਸੀਂ
ਚਮਚਾ ਇਹਦਾ
ਆ ਲੈ ਲਾ।
ਇਹ ਬੜਾ ਤਾਂ ਪਿਆ ਲੈ।
ਨਾ।
ਅੱਛਾ, ਠੀਕ ਹੈ।
ਮਿਰਚ ਕਿੰਨੀ ਕੁ ਪਾਵਾਂ?
ਥੋੜੀ ਜੀ
ਚੱਲ ਠੀਕ ਹੀ ਪਾਈ, ਬਸ ਥੋੜੀ ਪਾਈ, ਤੇਜ਼ ਆਏ ਮਿਰਚ।
ਤੇਜ਼ ਹੈ
ਕੀ ਪਤਾ ਪਾਣੀ ਪੀਂਦੇ ਫਿਰੀ ਜਾਣ ਭੱਜੇ
ਪਾਣੀ ਦਾ ਵੀ ਸਵੇਰ।
ਲੈ ਹਨਾ। ਉਹ ਤਾਂ ਨਹੀਂ ਪਾਉਣੀ ਮੇਥੀ ਮੁਥੀ?
ਹੂੰ
ਉਹਦੇ ਪਈ ਰੱਖੀ ਆ।
ਪਾ
ਪਾਣੀ ਹੈ
ਥੋੜੀ ਜੀ ਪਾਈ,
ਦੇ, ਪਾ ਦੇ ਮਾੜੀ ਜੀ।
ਉਹਦਾ ਧਨੀਆ ਧੁਨੀਆ ਪਾ ਲੈਂਦੇ ਆ, ਮੇਥੀ ਤਾਂ
ਥੋੜੀ ਜੀ। ਉਹ ਆ ਗਈ ਜਿੰਦ ਦਾ ਜੀ ਨਹੀਂ ਲੈ ਬਣਾਉਂਦੀ।
ਆ ਗਈ ਜਿੰਦ।
ਆ ਜਾ ਆ ਜਾ।
ਇੱਧਰ ਰੱਖੀ ਵੀ ਹੈ।
ਉਹਦੇ ਕਹਿੰਦੀ ਕਰਤਾ ਤਾਂ ਨਾ ਭੱਜ ਗਿਆ।
ਅੱਛਾ
ਇੱਧਰ ਬਣਾਈ ਬਣਾਉਂਦੀ ਆ ਤਾਂ ਆ ਬਣਾਉਂਦੀ ਆ ਤਾਂ।
ਨਹੀਂ ਬਣਾਉਂਦੀ, ਨਹੀਂ ਬਣਾਉਂਦੀ ਆ ਤਾਂ ਰਸੋਈ ਚ ਕਾਹਤੋਂ ਲਿਆਇਆ ਇਹਨੂੰ?
ਬਸ ਹਮ ਹੈਂ ਬੂਆ ਨੂੰ ਬੁਲਾਉਣ ਆਇਆ ਤਾ ਬੂਆ ਜੀਓ ਲਾ ਲਿਆ ਕਹਿ ਕੇ ਪੰਜ ਮਿੰਟ।
ਹੂੰ।
ਹਟ ਜਾ, ਭੂਆ ਦਾ ਕੰਮ ਦਾ ਬਸ ਆ ਰਹੀ ਆ ਭੂਆ।
ਮੈਂ ਸਮਾਨ ਕਰਨ ਲੱਗ ਗਈ ਸੀ, ਸਮਾਨ ਫੜਾਉਣ ਲੱਗ।
ਆ ਕਰਕੇ ਹੁਣ ਭੂਆ ਰਸੋਈ ਚ ਥੋੜੀ ਖੜੂਗੀ।
ਜੀ ਰਾਵੀ ਇੱਧਰ ਬਣਾਉਣ ਲੱਗੀ ਪਕੌੜੇ, ਕਿਉਂਕਿ ਰਾਵੀ ਕੋਲ ਕੰਮ ਹੁਣ ਜ਼ਿਆਦਾ ਵੱਧ ਗਿਆ। ਮੈਂ ਰਾਵੀ ਦੇ ਪੂੜੇ ਬਣਾਉਣੇ ਆ ਉਰੇ, ਤੇ ਮੈਂ ਆਪਣਾ ਥੋੜਾ ਜਿਹਾ ਬਣਾ ਕੇ ਫਿਰ ਥੋੜੀ ਦੇਰ ਤੱਕ ਚਲੇ ਜਾਊਂਗੀ, ਰਾਵੀ ਉਰੇ ਲੱਗੀ ਰਹੂਗੀ।
ਕੋਈ ਨਾ,
ਚੱਲ ਰਾਵੀ ਲੈ,
ਮੈਨੂੰ ਤਾਂ ਕੋਈ ਚੱਕਰ ਨਹੀਂ। ਮੇਰੇ ਕੋਲ ਨਿਆਣੇ ਨੇ ਸਕੂਲੋਂ ਆਉਣਾ, ਮੇਰੇ ਤਾਂ ਹਲੇ ਇੱਕ ਹੀ ਆ।
ਤੇਰਾ ਤਾਂ ਨਿਆਣਾ ਉਰੇ ਖੇਲ ਰਿਹਾ। ਗੱਲ ਸਹੀ ਆ ਬਿਲਕੁਲ। ਹਜੇ ਦੋ ਤਿੰਨ ਸਾਲ ਰਾਵੀ ਦਾ ਤਾਂ ਜਿੰਦੂ ਹੀ ਖੇਡੂਗੀ।
ਪਾਪਾ ਜੀ ਆ ਬਸ ਉਹਨਾਂ ਦੇ ਚਾਰ ਟਾਈਮ ਤੱਕ ਮੈਂ।
ਨਹੀਂ, ਗਰਮੀ 'ਚ ਪਕੌੜੇ ਕਿਹਦਾ ਕਿਹਦਾ ਖਾਣ ਨੂੰ ਜੀ ਕਰਦਾ ਏ? ਖਾਣ ਨੂੰ ਤਾਂ ਸਭ ਦਾ ਜੀ ਕਰਦਾ, ਬਣਾਉਣ ਨੂੰ ਕਿਸੇ ਦਾ ਨਹੀਂ ਕਰਦਾ।
ਹਾਂ, ਮੜੇ ਦੇਖੀ ਇਹਨਾਂ ਨੂੰ ਖਿਲਾਇਆ ਮੈਂ ਬਸ ਇੱਕ ਮਿੰਟ ਆ ਗਈ।
ਲੋਰੀ ਹਾਂ ਹਾਂ ਹਾਂ।
ਦੁੱਧ ਤਾਂ ਲਿਆ।
ਜਿੰਦ ਰੋਣ ਲੱਗ ਗਈ ਉੱਧਰ, ਹੁਣ ਮੈਂ ਦੇਖਣ ਲੱਗ ਗਈ ਇੱਧਰ ਪਕੌੜੇ। ਮੈਂ ਬਸ ਅੱਧ ਵਿਚਾਲੇ ਜੇ ਹੁਣ ਚਲੇ ਜਾਊਂਗੀ, ਕਿਉਂਕਿ ਯੂਵੀ ਨੇ ਵੀ ਸਕੂਲ ਤੋਂ ਆਣਾ ਏ। ਚ ਨਾ ਇਹਨਾਂ 'ਚ ਨਾ ਚੀਜ਼ ਹੈ, ਕਿਸੇ 'ਚ ਨਿਕਲ ਜਾਂਦੀ ਹੈ, ਕਿਸੇ 'ਚ ਨਿਕਲਦੀ ਨਹੀਂ। ਅਸੀਂ ਜਿੰਨੀ ਵਾਰ ਵੀ ਲਿਆਉਂਦੇ ਕਦੇ ਨਹੀਂ ਨਿਕਲਦੀ। ਪੋਟੈਟੋ ਬਾਈਟਸ ਨੇ ਆਹ। ਆ ਗੁਰਮਨ ਨੇ ਦਏ ਆ, ਕਹਿੰਦਾ ਪਹਿਲੀ ਵਾਰ ਲਿਆ ਕੇ ਆਏ, ਲੈ ਕੇ ਆਇਆ ਇਹ, ਕਹਿੰਦਾ ਇਹ ਇੱਕ ਪਾ ਕੇ ਦੇਖ ਲਓ।
ਟਿਟੋ ਬਾਈਟਸ।
ਮੈਂ ਕਿਹਾ ਮੈਂ ਬਹੁਤ ਵਾਰ ਬਣਾਈ ਆ, ਤੂੰ ਪਾ ਦੇ ਜਿੰਨੀਆਂ ਪਾਣੀਆਂ। ਫਿਰ ਕਾਸੀਆਂ ਹੀ ਸਿੱਟ ਗਿਆ।
ਉਹ ਅੱਜ ਪਾਣੀ ਚੱਕ ਲਿਆ, ਪਾਣੀ ਚੱਕ ਲਿਆ।
ਹੈ ਠੀਕ ਹੈ, ਖਾ ਕੇ ਦੇਖ ਕਿੰਨੀ ਚੀਜ਼ ਹੈ ਚ, ਮੈਨੂੰ ਤਾਂ ਸਵਾਦ ਲੱਗ ਰਹੀ ਆ।
ਜਿਹੜੀ ਅਸੀਂ ਲਿਆਂਦੇ ਹੁੰਦੇ ਉਹ ਨਹੀਂ, ਉਹਨਾਂ 'ਚ ਨਹੀਂ ਹੁੰਦਾ,
ਮੈਂ ਵੀ ਕਿੰਨੀ ਵਾਰ ਲਿਆਈ ਆ, ਚੀਜ਼ ਨਹੀਂ ਹੁੰਦੀ ਉਹ ਚ। ਇੱਧਰ ਮੈਂ ਨਾ ਰਾਵੀ ਨੂੰ ਪੂੜਾ ਬਣਾਉਣ ਸਿਖਾ ਰਹੀ ਹਾਂ, ਕਿਉਂਕਿ ਇਹਨੂੰ ਆਉਂਦੇ ਨੇ। ਇਹਨੂੰ ਫਟ ਇੱਕ ਮਿੰਟ, ਫਟਾਫਟ ਹੋਰ ਹੋਰ ਬਾਹਰ ਬਾਹਰ ਸਾਈਡਾਂ ਨੂੰ ਸਿੱਟੀ ਚੱਲ, ਥੋੜਾ ਵੱਡਾ ਬਣ ਜਾਊਗਾ, ਮੋਟਾ ਨਹੀਂ ਰਹੂਗਾ ਫਿਰ।
ਮੋਟਾ ਹੋ ਜਾਂਦਾ।
ਉਧਰਲੀ ਸਾਈਡ ਨੂੰ ਕਰ, ਇੱਧਰਲੀ ਸਾਈਡ ਨੂੰ, ਫਿਰ ਤੈਨੂੰ ਥੱਲਣਾ ਔਖਾ ਹੋਣਾ, ਕਿਉਂਕਿ ਜਿਹੜੇ ਆ ਮੂੜੇ ਹੋਏ ਆ ਨਾ, ਇਹਨਾਂ ਕਰਕੇ ਥੱਲਣਾ ਔਖਾ ਹੋ ਜਾਂਦਾ।
ਇਹ ਤਾਂ ਹਲੇ ਭੈਣੇ ਨਾਨ ਸਟਿਕ ਆ।
ਤੂੰ ਦੂਜਾ ਤਵਾ ਲਈ, ਦੂਜਾ।
ਨਾ, ਇਹ ਤਾਂ ਨਾਨ ਸਟਿਕ ਹੈ ਪਰ ਫਿਰ ਵੀ ਠੀਕ ਆ।
ਇਹ 'ਚ ਤੇਲ ਬਿਲਕੁਲ ਨਹੀਂ ਲੱਗਦਾ, ਪਰ ਅਸੀਂ ਮਾੜਾ ਲਾ ਰਹੇ ਹਾਂ।
ਮਾੜਾ ਮਾੜਾ ਲਾ ਲਾ।
ਬਸ ਬਸ ਰਹਿਣ ਦੇ, ਮੈਂ ਕਿਹੜੀ ਲੱਗਿਆ ਹੋਇਆ ਉਹਦੇ ਤੇ ਤੇਲ ਤਾਂ ਜਮਾ ਵੀ ਨਹੀਂ ਉਹ ਹੋਇਆ।
ਗੁਰਮਨ ਖਾਣਾ?
ਨਹੀਂ ਨਹੀਂ ਨਹੀਂ, ਥੱਲੀ ਨਾ ਦੇ, ਥੱਲੇ। ਓਹੋ, ਹੌਲੀ।
ਉਹ ਇਹ ਤਾਂ ਨੌਨ ਇਹ ਤਾਂ ਨਾਨ ਸਟਿਕ ਪੈਨ ਆ, ਇਹ 'ਚ ਤਾਂ ਈਜ਼ੀ ਆ।
ਹਾਂ, ਹੋਰ ਮੈਂ ਦੂਏ ਤੇ ਵੀ ਵਧੀਆ ਬਣਾ ਲੈਂਦੀ ਐ ਨਾ।
ਦੂਏ ਤੇ ਨਹੀਂ ਮੈਨੂੰ ਆਂਦੇ, ਦੂਏ ਤੇ ਉੱਠਦੇ ਹੀ ਨਹੀਂ।
ਅੱਛਾ ਚਲੋ ਜੀ, ਉਹ ਅੰਦਾ ਹਿਸਾਬ ਹੋਣਾ ਚਾਹੀਦਾ ਨਾ।
ਚੱਲ।
ਚੱਲ
ਹੂੰ
ਆਪਣੇ ਮੂੰਹ ਉਹ ਬੰਨ।
ਹੁਣ ਲੱਗੀ ਹੋਈ ਆ ਰਾਵੀ ਪੂੜੇ ਬਣਾਉਣੇ ਸਿੱਖ ਗਈ ਨੌਨ ਸਟਿਕ ਪੈਨ ਤੇ। ਮੈਂ ਪਹਿਲੀ ਵਾਰ ਚ ਸਿਖਾਤੀ, ਦੇਖ ਲੈ ਕੁੜੀ।
ਕਮਾਲ ਨਾਨ ਸਟਿਕ ਤੇ ਬਣਦਾ।
ਤੇ ਵਿਚਾਰੀ ਹੁਣ ਇੰਨਾ ਇੰਨਾ ਸਮਾਨ ਪਿਆ, ਕਿਉਂਕਿ ਇਹ ਤਿਆਰ ਹੋ ਕਰਿਆ ਹੋਇਆ, ਹੁਣ ਇਹ ਸਾਰਾ ਪੂਰਾ ਬਣਾ ਕੇ ਘਰੇ ਜਾਊਗੀ। ਮੈਂ ਤਾਂ ਹੁਣ ਚੱਲੀ, ਕਿਉਂਕਿ ਯੂਵੀ ਦਾ ਟਾਈਮ ਹੋਣ ਵਾਲਾ ਹੈ, ਫਿਰ ਰੋਟੀ ਵੀ ਬਣਾਉਣੀ ਹੈ ਘਰ ਜਾ ਕੇ। ਮੈਂ ਵੀ
ਮੈਂ ਰਣਜੀਤ ਜੀ ਦੀ ਜੋਗਾ ਛੱਡ ਕੇ ਜਾਊਂਗੀ ਵੀ ਦੀਦੀ ਅਸੀਂ ਤੁਹਾਡੇ ਪਿੱਛੋਂ ਆ ਬਣਾਇਆ ਤਾਂ ਤੁਹਾਡੇ ਘਰੇ।
ਬਣਾ ਤਾ ਵੀ ਵੀ ਤੁਸੀਂ ਸ਼ਾਮ ਦਾ ਕੰਮ ਨਾ ਤੁਹਾਨੂੰ ਕਰਨਾ ਪਵੇ, ਇਸ ਕਰਕੇ ਸ਼ਾਮ ਦਾ ਵੀ ਪੂਰਾ ਤਿਆਰੀ ਕਰਤੀ ਹਨਾ।
ਹਾਂ, ਵੀ ਤੁਹਾਡੀ ਗੈਰ ਮੌਜੂਦਗੀ ਚ ਬਣਾਇਆ ਤਾਂ।
ਹਾਂ, ਇੱਧਰ ਪੂੜੇ ਬਣ ਰਹੇ ਆ, ਉੱਧਰ ਪਕੌੜੇ ਬਣ ਰਹੇ ਆ, ਤੇ ਮੈਂ ਇੱਧਰ ਰਾਵੀ ਨੇ ਯੂਵੀ ਜੋਗੇ ਪਾਤੇ। ਮੈਂ ਸੌਸ ਵੀ ਲੈ ਕੇ ਚੱਲੀ, ਕਿਉਂਕਿ ਸੌਸ ਵੀ ਸਾਡੇ ਘਰੇ ਖਤਮ ਹੋ ਚੁੱਕੀ ਹੈ।
ਸਾਡੀ ਮੇਮ ਸਾਹਿਬ ਅੰਦਰ ਬੈਠੀ ਆ।
ਸਾਡੀ ਮੈਂ
ਲਓ ਜੀ, ਮੈਂ ਆ ਗਈ ਸੀਗੀ ਘਰੇ ਤੇ ਇੱਧਰ ਮੈਂ ਯੂਵੀ ਲਈ ਪਕੌੜੇ ਲੈ ਕੇ ਆਈ ਹਾਂ, ਕਿਉਂਕਿ ਰਾਵੀ ਨੇ ਨਾ ਵੱਡੇ ਕੌਲੀ 'ਚ ਪਕੌੜੇ ਪਾ ਕੇ ਦੇ ਸੀ। ਕਹਿੰਦੀ ਲੈ ਯੂਵੀ ਨੂੰ ਲੈ ਜਾ, ਯੂਵੀ ਸਕੂਲ ਤੋਂ ਆਉਣ ਵਾਲਾ ਹੈ, ਪਕੌੜੇ ਖਾ ਲੂਗਾ, ਉਹ ਦੇਖ ਕੇ ਖੁਸ਼ ਹੋ ਜਾਊਗਾ। ਤਾਂ ਕਰਕੇ ਫਿਰ ਮੈਂ ਯੂਵੀ ਨੂੰ ਨਾ ਪਕੌੜੇ ਲੈ ਕੇ ਕੰਧ ਦੇ ਪਿੱਛੇ ਖੜੀ ਤੀ, ਤਾਂ ਕਿ ਦੇਖ ਕੇ ਇੱਕੋ ਲਗਤ ਉਹਨੂੰ ਖੁਸ਼ ਹੋ ਜਾਏ।
ਵੱਡਾ ਲੈ ਲੈਂਦੇ ਇੱਕ ਆ ਗੱਠੇ ਦੇਖੋ ਸਾਡੇ ਕਿੱਡੇ ਕਿੱਡੇ ਨੇ, ਬਹੁਤ ਨੇ ਏਡੇ ਏਡੇ ਗੱਠੇ। ਤੇ ਮੈਂ ਨਾ ਹੁਣ ਬਸ ਫਟਾਫਟ ਤੜਕਾ ਦਾਲ ਧਰ ਕੇ ਆਈ ਆ ਮੈਂ। ਟਾਈਮ ਤਿੰਨ ਵਜੇ ਦਾ ਹੋ ਰਿਹਾ ਏ। ਦਾਲ ਅਸੀਂ ਆਪਣੇ ਜੋਗੀ ਨਹੀਂ ਕਰਨੀ, ਭੂਆ ਬੀਬੀ ਨਾ ਉੱਥੇ ਚੱਲੀ ਹੈ ਭੂਆ ਕੋਲੇ, ਕਿਉਂਕਿ ਉਹਨਾਂ ਦਾ ਫੋਨ ਆਇਆ ਸੀਗਾ ਸਿਮਰਨਜੋਤ ਦਾ ਵੀ ਮੇਰੀ ਮੰਮੀ ਬਹੁਤ ਜ਼ਿਆਦਾ ਢਿੱਲੀ ਆ, ਵੀ ਇਸ ਕਰਕੇ ਵੀ ਬੀਬੀ ਨੂੰ ਲੈ ਕੇ ਜਾਣਾ ਏ। ਫਿਰ ਹੁਣ ਬੀਬੀ ਨੂੰ ਐ ਵੀ ਹੁਣ ਕੰਮ ਤਾਂ ਨਹੀਂ ਬੀਬੀ ਤੇ ਹੋਣਾ। ਬੀਬੀ ਕਹਿੰਦੀ ਮੇਰੇ ਤੋਂ ਰੋਟੀ ਪਾਣੀ ਤਾਂ ਕਿੱਥੇ ਪੱਕਣਾ ਏ, ਕਿਉਂਕਿ ਬੀਬੀ ਤੇ ਤਾਂ ਬਾਥਰੂਮ ਔਰ ਮੰਜੇ ਤੱਕ ਮਸਾਂ ਤੁਰਿਆ ਜਾਂਦਾ। ਹੁਣ ਉਹਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰੋਬਲਮ ਹੋਣ ਲੱਗ ਗਈ ਸਾਹ ਦੀ, ਹੁਣ ਤਾਂ ਜ਼ਿਆਦਾ ਹੀ ਹੋਣ ਲੱਗ ਗਈ, ਬਹੁਤ ਸਾਹ ਚੜ੍ਹਨ ਲੱਗ ਗਿਆ। ਬਸ ਉਹਨਾਂ ਨੂੰ ਐ ਵੀ ਮੰਮੀ ਕੋਲ ਬੈਠੀ ਰਹੂਗੀ, ਵੀ ਉਹ ਖੇਤਾਂ ਖੂਤਾਂ 'ਚ ਕੰਮ ਕਰਨ ਜਾਂਦੇ ਨੇ ਤਾਂ ਪਿੱਛੇ ਤੇ ਐ ਹੋਊਗਾ ਵੀ ਘਰੇ ਕੋਈ ਹੈਗਾ ਏ, ਵੀ ਮੰਮੀ ਘੜੀ 'ਚ ਭੂਆ ਮਤਲਬ ਉਹਦੀ ਸਿਹਤ ਪਿਛਲੀ ਗਰਮੀਆਂ 'ਚ ਬਹੁਤ ਢਿੱਲੀ ਤੀ, ਐਤਕੀ ਵੀ ਐਤਕੀ ਸੈੱਟ ਨਹੀਂ ਹੋਈ ਹੈਗੀ। ਪਹਿਲਾਂ ਵੀ ਬੀਬੀ ਇੱਕ ਵਾਰੀ ਦਸ ਪੰਦਰਾਂ ਦਿਨ ਲਾ ਕੇ ਆਈ ਤੀ। ਫਿਰ ਬੀਬੀ ਨੂੰ ਐ ਵੀ ਚੱਲ ਮੈਂ ਉੱਥੇ ਜਾ ਕੇ ਮੇਰੇ ਤੋਂ ਹੋਣੀ ਨਹੀਂ ਹੈਗੀ, ਵੀ ਦਾਲ ਸਬਜ਼ੀ ਉਰੀ ਤੇ ਕਰਕੇ ਲੈ ਕੇ ਚਲੇ ਜਾਂਦੀ ਹਾਂ।
ਬਸ ਹੁਣ ਮੂੰਗੀ ਛੋਲਿਆਂ ਦੀ ਦਾਲ ਧਰਤੀ, ਦੋ ਟਾਈਮ ਦੀ ਬਣਾ ਬਣਾ ਦੂੰਗੀ। ਫਿਰ ਐਂ ਬਸ ਉੱਥੇ ਰੋਟੀ ਰੋਟੀ ਲਾਊਗੀ ਜਾ ਕੇ। ਰੋਟੀ ਵੀ ਥੱਲੇ ਬਸ ਗੈਸ ਗੂਸ ਧਰਵਾ ਕੇ, ਕਿਉਂਕਿ ਉਹ ਗੈਸ ਤੇ ਲਾਉਂਦੇ ਨੇ ਜਾਂ ਚੁੱਲ੍ਹੇ ਤੇ ਬੈਠ ਕੇ ਲਾ ਸਕੂਗੀ। ਮੈਨੂੰ ਤਾਂ ਲੱਗਦਾ ਨਹੀਂ ਵੀ ਰੋਟੀ ਵੀ ਉਹ ਤੇ ਪੱਕੂਗੀ, ਕਿਉਂਕਿ ਬਹੁਤ ਜ਼ਿਆਦਾ ਔਖਾ ਏ। ਬੀਬੀ ਦੇ ਤਾਂ ਇੱਕ ਰੋਟੀ ਮਸਾਂ ਉਹ ਲਿਆ, ਇੱਕ ਦੋ ਰੋਟੀ ਮਸਾਂ ਪੱਕਦੀ ਹੈ। ਹੁਣ ਵੀ ਚਾਰ ਪੰਜ ਜਣਿਆਂ ਦੀ ਰੋਟੀ ਤਾਂ ਬਹੁਤ ਔਖਾ ਏ, ਬਹੁਤ ਜ਼ਿਆਦਾ ਹੈ, ਕਿਉਂਕਿ ਉਮਰ ਵੀ ਹੋ ਗਈ ਨਾ, ਹੁਣ ਰਹਿਣੇ ਵਾਲਾ ਕੋਈ ਵੀ ਨਹੀਂ ਹੈਗਾ, ਕਿਆ ਕਰੀਏ ਨਾ ਫਿਰ ਐਂ ਅੱਜ ਕੱਲ੍ਹ। ਪਰ ਜਿਹੜਾ ਇਹ ਦੁੱਖ ਸੁੱਖ ਹੁੰਦਾ ਨਾ, ਦੁੱਖ ਖਾਸ ਕਰਕੇ ਦੁੱਖ ਨਾ ਇਕੱਲੇ ਬੰਦੇ ਤੇ ਨਹੀਂ ਆਉਣਾ ਚਾਹੀਦਾ। ਜਦ ਘਰ 'ਚ ਇੱਕੋ ਹੀ ਤੀਵੀਂ ਹੋਵੇ ਔਰ ਕੰਮ ਕਰਨ ਵਾਲਾ ਦੂਜਾ ਕੋਈ ਨਾ ਹੋਵੇ ਹੈ ਨਾ, ਦੁੱਖ ਨਹੀਂ ਕਦੇ ਵੀ ਆਉਣਾ ਚਾਹੀਦਾ। ਫਿਰ ਕੁੜੀ ਨਹੀਂ, ਦੋ ਮੁੰਡੇ ਹੀ ਆ, ਚਲੋ ਕੁੜੀਆਂ ਵੀ ਸਹਾਰਾ ਲਾ ਦਿੰਦੀਆਂ ਨੇ ਹਨਾ। ਬਹੁਤ ਜ਼ਿਆਦਾ ਔਖਾ ਏ। ਮੈਂ ਹੁਣ ਫਟਾਫਟ ਬਸ ਤੜਕਾ ਲਾ ਦਾਂ ਨਾ, ਤੜਕਾ ਤਾਂ ਕਾਹਨੂੰ ਲਾਉਂਗੀ, ਪਰ ਦਾਲ ਧਰੀ ਆ ਹਜੇ, ਹੁਣੇ ਧਰ ਕੇ ਆਈ ਹਾਂ। ਬਸ ਅੰਦਰ ਚੀਰ ਕੇ ਲੈ ਜਾਂਦੀ ਹਾਂ, ਬਾਹਰ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। ਅੱਜ ਮੇਰਾ ਸਿਰ ਵੀ ਬਹੁਤ ਜ਼ਿਆਦਾ ਦੁਖ ਰਿਹਾ ਏ।
ਉਹ ਉਹ ਵੀ ਬਿਮਾਰ ਰਹਿੰਦਾ ਤਾ ਥੋੜੇ
ਪੂਰਾ ਤਾਂ ਮੈਂ ਰੱਖ ਲਾਂਗੀ ਅਗਲੇ ਟਾਈਮ। ਰੋਟੀ ਆ ਚੱਲ ਹੁਣ ਦੋਏ ਭਾਈ ਮੁੱਲ ਖਾਈ ਜਾਣਗੇ।
ਡੰਗਰ ਦਾ ਵੀ ਆ।
ਧਾਰਾ ਮੌਕਾ, ਧਾਰਾ ਮੌਕਾ।
ਧਾਰਾਂ ਕੌਣ ਕੱਢਦਾ ਸੱਚ ਉਹਨਾਂ ਦੀਆਂ?
ਹੁਣ ਆਪੇ ਕੱਢੂਗੀ।
ਨਾ ਨਾਲੇ ਤਾਂ ਕਹਿੰਦੇ ਵੀ ਬੈੱਡ ਨਾ ਉਹ ਚੱਕ ਕੇ ਹੀ ਪਾਉਂਦੇ ਆ।
ਆ ਆ ਕਹਿੰਦਾ ਤਾਂ ਗੱਡੀ 'ਚ ਤੇ ਗੱਡੀ 'ਚ ਚੱਕ ਕੇ ਤਾਰੀ ਆ, ਚੱਕ ਕੇ
ਹਾਂ, ਫੇਰ ਧਾਰਾਂ ਕੌਣ ਕੱਢਦਾ?
ਹੁਣ ਕੀ ਪਤਾ ਵੀ ਬਈ ਅੱਜ ਕਿਹਨੇ ਕੱਢਣੀ ਧਾਰ ਵੀ ਇਹ।
ਇੰਨਾ ਟਾਈਮ?
ਉਹ ਤਾਂ ਥੈਲੀ ਉਤਰ ਗਈ ਤੀ।
ਅੱਛਾ।
ਹਾਂ, ਸੱਠ ਰੁਪਿਆ ਹੋਇਆ।
ਅੱਛਾ, ਆ ਥੈਲੀ ਦੇਖ ਲਓ, ਲਿਫਾਫਾ ਚੜਾਇਆ ਵਾ ਵੀ ਗੰਦੀ ਨਾ ਹੋਵੇ ਗਰਦ ਨਾਲ, ਫਿਰ ਵੀ ਦੇਖੋ ਉਧਰ ਨੇਰੀ ਨੇ ਕਿਆ ਜਲੂਸ ਕੱਢਤਾ ਕੈਨੀ ਦਾ, ਪੂਰਾ ਜਲੂਸ ਕੱਢਤਾ। ਲਿਫਾਫਾ ਹੀ ਉੱਡ ਗਿਆ ਤਾਂ ਇਹਦਾ, ਸਾਰੀ ਗੰਨੀ ਗੰਦੀ ਹੋ ਗਈ ਤੇਲ ਵਾਲੀ। ਇੱਕ ਦਿਨ ਚ ਨਾ ਬਹੁਤ ਕੁਝ ਬਣਾਉਣਾ ਪੈ ਗਿਆ। ਦੇਖੋ ਅੱਜ ਸਵੇਰ ਦੀ ਮੈਂ ਚੁੱਲ੍ਹੇ ਤੇ ਲੱਗੀ ਹੋਈ ਹਾਂ, ਚੁੱਲ੍ਹੇ ਤੇ ਨਹੀਂ ਅੱਜ ਗੈਸ ਤੇ ਲੱਗ ਰਹੀ ਹਾਂ। ਪਰ ਆ ਹੁਣ ਮੈਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਂਦੀ ਆ। ਆਲੂ ਜਿਹੜੇ ਆ ਉਬਲੇ ਵੀ ਆ ਆਪਣੇ ਰਾਤ ਵਾਲੇ, ਥੋੜ੍ਹੇ ਜਿਹੇ ਬਚੇ ਵੇ ਤੇ ਫਿਰ ਹੁਣ ਮੈਂ ਆਹ ਬਸ ਥੋੜ੍ਹੀ ਜਿਹੀ ਸਬਜ਼ੀ ਹੈਗੀ ਆ ਤੇ ਥੋੜ੍ਹੀ ਆ ਬਣਾ ਦੇਣੀ। ਤੇ ਲਸਣ ਮੈਂ ਸਾਬਤਾ ਪਾ ਰਹੀ ਹਾਂ, ਦੇਖੋ ਕੁੱਟਣੇ ਦੀ ਖੇਚਲਾ ਨਹੀਂ ਕਰੀ ਹੈਗੀ, ਮੈਂ ਕਿਹਾ ਚੱਲ ਐਂ ਭੁੰਨ ਲੈਂਦੇ ਆ, ਕਦੇ ਕਦੇ ਤਾਂ ਸਾਬਤਾ ਹੀ ਚੱਲਦਾ। ਜੀ ਲਸਣ ਆਪਣਾ ਭੁੰਨ ਗਿਆ, ਦੇਖੋ ਜੇ ਜ਼ਿਆਦਾ ਹੋਇਆ ਤਾਂ ਥੋੜ੍ਹੇ ਜਿਹੇ ਹੋ ਜਾਣਗੇ। ਪਿਆਜ਼ ਪਾ ਦਿੰਦੇ ਆ ਤੇ ਪਿਆਜ਼ ਨਾ, ਆਏ ਹਾਏ, ਪਿਆਜ਼ ਨਾ ਜਿਹੜੇ ਇਹ ਬਹੁਤ ਵਧੀਆ ਏ, ਪਾਣੀ ਜਿਹੇ ਵਾਲੇ ਆ, ਮਿੱਠੇ ਮਿੱਠੇ, ਕੌੜੇ ਬਿਲਕੁਲ ਨਹੀਂ ਹੈ। ਅੱਖਾਂ 'ਚ ਚੀਰਦਿਆਂ ਨੂੰ ਵੀ ਪਾਣੀ ਨਹੀਂ ਆਉਂਦਾ, ਖਾਣ 'ਚ ਵੀ ਬਹੁਤ ਵਧੀਆ, ਜੇ ਕੱਚੀ ਆਪਾਂ ਰੋਟੀ ਨਾਲ ਖਾਂਦੇ ਆ ਬਹੁਤ ਵਧੀਆ ਏ। ਲੂਣ ਮਿਰਚ ਹਲਦੀ ਆਪਾਂ ਪਾਤਾ, ਮਿਕਸ ਕਰ ਲੈਂਦੇ ਆ। ਹੁਣ ਪਾਈਏ ਪਾਣੀ, ਪਾਣੀ ਪਾਏ ਤੇ ਧੂੰਆਂ ਉੱਠੂਗਾ, ਦੇਖਿਓ।
ਬਸ ਹੁਣ ਥੋੜਾ ਜਿਹਾ ਤੇਲ ਜਿਹਾ ਛੱਡ ਦੇ, ਫਿਰ ਮੈਂ ਸਬਜ਼ੀ ਪਾ ਦੂੰਗੀ। ਜੀ ਆਪਾਂ ਸਬਜ਼ੀ ਪਾ ਦਈਏ। ਛਿੱਕਾ ਛਿੱਕਾਂ ਵੀ ਨਾਲ ਦੀ ਨਾਲ ਹੀ ਲੱਗ ਜਾਂਦੀਆਂ ਨੇ। ਆਲੂ ਖਰਾਬ ਜਿਹਾ ਲੱਗ ਰਿਹਾ ਮੈਨੂੰ, ਇਹਨੂੰ ਆਪਾਂ ਕੱਢੀਏ ਬਾਹਰ ਤੇ ਬਾਕੀ ਸਬਜ਼ੀ ਨੂੰ ਕਰੀਏ ਮਿਕਸ। ਤੇ ਜਿਹੜੀ ਦਾਲ ਬਣਾਈ ਸੀਗੀ ਉਹ ਡੋਲੂ 'ਚ ਪਾ ਕੇ ਬੀਬੀ ਉਹਨਾਂ ਨੂੰ ਭੂਆ ਦੇਤੀ, ਚਲੇ ਗਏ ਹੁਣ ਉਹ, ਕਿਉਂਕਿ ਸਿਮਰਜੋਤ ਨੇ ਜਾ ਕੇ ਨਾ ਧਾਰ ਕੱਢਣੀ ਆ। ਸਾਢੇ ਪੰਜ ਦਾ ਟਾਈਮ ਹੋਣ ਵਾਲਾ ਹੀ ਆ ਬਸ, ਤਾਂ ਕਰਕੇ ਫਿਰ ਬੀਬੀ ਉਹਨੀ ਸਾਜਰੇ ਚਲੇ ਗਏ ਨਾਲ ਦੀ ਨਾਲ ਫਟਾਫਟ, ਕਿਉਂਕਿ ਨਾ ਭੂਆ ਦੀ ਸਿਹਤ ਜ਼ਿਆਦਾ ਢਿੱਲੀ ਜਿਹੀ ਆ, ਉੱਠਣ ਬੈਠਣ ਵੀ ਨਹੀਂ ਸਕਦੀ ਹੈਗੀ। ਇਸ ਕਰਕੇ ਬੀਬੀ ਨੂੰ ਜਾਣਾ ਪੈ ਗਿਆ ਵੀ ਕੋਲ ਬੈਠਣ ਵਾਲਾ ਕੋਈ ਚਾਹੀਦਾ ਹੈ। ਵੀ ਕੰਮ ਤਾਂ ਉਹ ਕਹਿੰਦੇ ਅਸੀਂ ਆਪ ਹੀ ਸਾਰ ਲਾਂਗੇ, ਬਾਕੀ ਦੇਖਦੇ ਹਾਂ ਹੁਣ ਠੀਕ ਹੋ ਜੇ ਬਸ ਜਲਦੀ, ਕਿਉਂਕਿ ਚੱਲਦੀ ਫਿਰਦਿਆਂ ਦੇ ਮੇਲੇ ਨੇ। ਦਈਏ ਆਪਾਂ ਭੋਗ। ਮੈਂ ਗੁਰਦੁਆਰਾ ਸਾਹਿਬ ਤੋਂ ਆ ਗਈ ਤੀ। ਆਬੂ ਭੋਗ ਆ ਜਾ, ਆ ਜਾ ਖਿੱਲਾ
ਆਉਣ ਦੀ
ਆਇਆ।
ਦਸ ਹਜ਼ਾਰ ਦਾ ਰਹਿ ਗਿਆ ਸਾਰੀ ਤੇਰਾ ਫਿਰ।
ਭੋਗ ਖਾ ਲੈ, ਭੋਗ
ਨਹੀਂ, ਜੇ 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 ਚਾਰ ਕਿਲੋ ਦੁੱਧ ਹੁੰਦੀ ਕੋਈ ਤਾਂ ਕਿ ਮਾੜੀ ਆਪਾਂ ਨੂੰ।
ਹਾਂ, ਅੱਸੀ ਅੱਸੀ ਦਾ ਕੰਮ ਮੰਗਦੇ ਫਿਰ ਆਲਾ ਭੱਜ ਗਏ।
ਖਾ ਲੈ ਖਿੱਲਾ ਖਿੱਲਾ।
ਕਿੱਲਾ ਖਾ ਰਿਹਾ।
ਲੋ ਜੀ, ਚੱਕ ਲੈ ਚੱਕ ਲੈ। ਸ਼ਾਮ ਦੇ ਸੱਤ ਸਾਢੇ ਸੱਤ ਹੋ ਗਏ,
ਸਾਢੇ ਸੱਤ ਹੋ ਗਏ ਹਨ।
ਸਾਢੇ ਸੱਤ ਹੋ ਗਏ ਹੋਣੇ, ਹੋਏ ਨਹੀਂ, ਮੈਂ
ਨਹੀਂ, ਹਲੇ ਨਹੀਂ ਹੋਏ।
ਹੋ ਗਏ, ਹੋ ਗਏ।
ਹਾਲੇ ਸਾਢੇ ਛੇ ਹੋਏ ਨੇ।
ਮੈਂ ਆਪਣੇ ਕੋਲ ਤੇ ਅੰਦਾਜ਼ਾ ਹੀ ਲਾ ਰਹੀ ਹਾਂ।
ਨਾ, ਸੱਤ ਵਜੇ ਹਲੇ।
ਸੱਤ। ਬਾਬਾ ਬਾਬੇ ਨੇ ਭੋਗ ਪਾਤਾ ਜਿਹੜਾ ਅਰਦਾਸ ਕਰਤੀ।
ਕਰ ਰਿਹਾ ਮੈਨੂੰ ਲੱਗਦਾ ਸਾਢੇ ਸੱਤ ਦਾ ਝੋਖੜਾ ਹੋ ਜੂ ਮਾੜਾ ਜਿਹਾ।
ਸੱਤ ਸੱਤ ਵੱਜ ਗਏ ਹੋਣੇ। ਅਸੀਂ ਤਾਂ ਹੁਣ ਸਾਜਰੇ ਹੀ ਮੱਥਾ ਟੇਕ ਕੇ ਸਾਜਰੇ ਆ ਜਾਂਦੇ ਹਾਂ ਅਰਦਾਸ ਤੇ ਪਹਿਲਾਂ, ਕਿਉਂਕਿ ਫਿਰ ਲੇਟ ਹੋ ਜਾਂਦੇ ਆ, ਹਨੇਰਾ ਹੋ ਜਾਂਦਾ ਏ। ਪਾਠ ਕਰਕੇ ਬਸ ਜਦੇ ਆ ਜਾਂਦੇ ਆ ਅੱਧੇ ਘੰਟੇ 'ਚ। ਆਬੂ ਵਾਸਤੇ ਖਿੱਲਾ ਲਿਆਉਂਦੇ ਆ ਰੋਜ਼।
ਮੈਂ ਇਹਦੇ ਚ ਕੀ ਹੈ?
ਪਤਾ ਨਹੀਂ।
ਪਾਣੀ।
ਤੁਸੀਂ
ਬਾਜੂ ਵੀ ਨਹੀਂ ਛੁੱਟੀਆਂ ਹੋਣ ਵਾਲੀਆਂ ਨੇ।
ਹਾਲੇ ਛੇ ਸੱਤ ਦਿਨ ਪਏ ਨੇ, ਪਏ ਨੇ ਛੇ ਸੱਤ ਦਿਨ।
ਪਈ ਨਾ ਗੱਡੀ ਚੋਂ ਕੱਢੇ ਇਹ।
ਇੱਕ ਇੱਕ ਉਹ ਤਾਂ ਹੋ ਜਾਣਗੇ ਤੀਹ ਤਰੀਕ ਦਾ ਨਹੀਂ ਈਦ ਹੈ।
ਕਿਹਨੇ ਕਿਹਾ?
ਪਤਾ ਨਹੀਂ ਕਿਹੜਾ ਕਹਿ ਰਿਹਾ ਸੀ ਈਦ ਹੈ।
ਹਾਂ, ਈਦ ਕਾਹਦੀ ਹੈ?
ਮੁਸਲਮਾਨਾਂ ਦੀ ਨਹੀਂ ਪਤਾ ਨਹੀਂ।
ਈਦ ਤਾਂ ਚਲੇ ਗਈ, ਫੇਰ ਹੁੰਦੀ ਹੈ ਈਦ।
ਨਾ ਛੁ- ਛੁੱਟੀ ਹੈ ਤਾਂ।
ਕਹਿੰਦੇ ਨੇ ਗਏ ਛੁੱਟੀ ਆਈ ਈਦ ਦੀ, ਪਤਾ ਨਹੀਂ ਮੈਂ ਕਿਤੇ ਸੁਣਿਆ।
ਕਿ ਇਹ ਉਨੱਤੀ ਨੂੰ ਹੋਣੀ ਆ ਨਾ ਛੁੱਟੀ? ਉਨੱਤੀ ਨੂੰ ਬਾਅਦ ਛੁੱਟੀਆਂ ਹੋ ਜਾਣੀਆਂ, ਛੇ ਸੱਤ ਦਿਨ ਰਹਿ ਗਏ।
ਅੱਜ ਨਾ ਅੱਜ ਤਰੀਕ ਕਿੰਨੀ ਹੈ?
ਓਏ
ਕੱਤਿਆਂ ਦਾ ਮਹੀਨਾ,
ਅੱਜ ਤੇਈ ਆ।
ਓਏ, ਬੂਟਾ ਤੋੜੇਗਾ।
ਕੱਤਿਆਂ ਦਾ ਮਹੀਨਾ।
ਤੇਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ,
ਫਿਰ ਇੱਕ ਤਰੀਕ ਤੇ ਹੋਣਗੇ ਜੇ ਊਂ ਦੇਖ ਛੁੱਟੀ।
ਕਿੰਨੀ ਰਹਿ ਆ?
ਤੀਹ ਤਰੀਕ, ਤੀਹ ਦੀਆਂ
ਇੱਕ, ਦੋ,
ਤੀਹ ਦੀ ਪਹਿਲੀ ਆ।
ਮਹੀਨਾ।
ਚਾਰ ਦਿਨ ਰਹਿ ਗਏ ਵਿਚਾਲੇ ਤੇ ਮੰਡੀ ਦੇ ਹੈ, ਚਾਰ ਦਿਨ ਰਹਿ ਗਏ।
ਉਨੱਤੀ ਦੀ ਪਹਿਲੀ ਆ, ਤੀਹ ਦੀ ਮਹੀਨਾ ਏ।
ਪਤਾ ਨਹੀਂ ਹੁਣ ਆ ਦੋ ਚਾਰ ਦਿਨ ਚ ਪਤਾ ਲੱਗੂਗਾ ਵੀ ਕਿੱਦਣ ਹੁੰਦੀਆਂ,
ਅਠਾਈ ਤਾਂ ਲੱਗੂਗੀ ਪੱਕੀ।
ਹੂੰ।
ਵੀ ਕਿਸ ਦਿਨ ਹੁੰਦੀਆਂ ਛੁੱਟੀਆਂ।
ਬਸ ਫਿਰ ਅਠਾਈ ਤਾਂ ਮੰਡੀ ਲੱਗੂਗੀ।
ਵੈਸੇ ਤਾਂ ਉਨੱਤੀ ਤਰੀਕ ਨੂੰ ਹੋਣੀ ਆ।
ਚਲੋ ਜੀ, ਰੋਟੀ ਰੂਟੀ ਤਾਂ ਬਣਾ ਲਈ, ਬਸ ਹੁਣ ਖਾਣੀ ਹੋਈ ਆ।
ਆਪਾਂ ਚੱਲਾਂਗੇ ਉਰੇ ਇੱਥੇ ਦੋ ਕੁ ਵਜੇ,
ਤੇ ਹੈ ਬਸ। ਤੇ ਮੈਂ ਸੂਟ ਤਾਂ ਦਿਖਾ ਆਪਣਾ।
ਦੋ ਕੁ ਵਜੇ ਮੈਂ ਸਫਰ ਨਿਗਾਹ ਥੱਲੇ ਆ ਗਈ।
ਆ ਦੇ ਮੇਰਾ ਸੂਟ ਤਾਂ ਦਿਖਾ ਦੇ, ਅੱਜ ਮੈਂ ਨਵਾਂ ਸੂਟ ਪਾਇਆ ਪਿਛਲੇ ਸਾਲ ਵਾਲਾ।
ਪਰ ਤਰਪਾਈ ਰਹਿੰਦੀ ਤੀ।
ਤਰਪਾਈ ਕਰ ਲਈ, ਕਿੱਦਣ ਦੀ ਦੇਖ ਰਹੀ ਸੀ ਤਰਪਾਈ ਕਰਨੇ ਨੂੰ।
ਕੋਈ ਟੱਕਰ ਗਿਆ ਤਾਂ ਦੇਖ ਲਓ ਜਮਾ।
ਅੱਜ ਮੈਂ ਇਹਦੇ ਨਾਲ ਆ ਚੁੰਨੀ ਮਿਲ ਗਈ, ਮੈਂ ਚੱਕ ਲੈ ਗਈ ਹੈ।
ਤਰਪਾਈ ਤੋਂ ਬਿਨਾਂ ਪਿਆ ਤੀ, ਤਰਪਾਈ ਤੋਂ ਬਿਨਾਂ ਪਿਆ ਤੀ।
ਹਾਂ, ਤਰਪਾਈ ਤੋਂ ਬਿਨਾ ਪਿਆ ਤਾਂ ਅੱਜ ਤਰਪਾਈ ਕਰ ਲਈ, ਕੱਲ ਨਾ ਕੱਲ ਕਰੀ ਆ ਤਰਪਾਈ, ਫਿਰ ਅੱਜ ਮੈਂ ਪਾਈ ਲਿਆ। ਪਹਿਲਾਂ ਮੈਂ ਕੀ ਸੋਚਿਆ ਵੀ ਰਹਿਣ ਦਾ, ਪਰ ਹੈਗੇ ਆ ਤਿੰਨ ਤਿੰਨ ਚਾਰ ਚਾਰ ਸਾਲ ਦੇ ਪੁਰਾਣੇ ਪਏ ਆ, ਮੈਂ ਕਿਹਾ ਉਹਨਾਂ ਨੂੰ ਪਹਿਲਾਂ ਉਹ ਕਰਦਾ ਆ, ਅਗਲੇ ਸਾਲ ਪਾ ਲਊ। ਫਿਰ ਮੇਰਾ ਜੀ ਕਰ ਗਿਆ ਵੀ ਪਾਏ ਲੈਣੀ ਆ ਪਰਾਂ, ਵੀ ਕਿਹੜਾ ਸਾਂਭ ਸਾਂਭ ਰੱਖੀ ਜਾਊਗਾ।
ਨਵੇਂ ਕੱਪੜੇ।
ਐਨਕਾਂ ਲਾਈ ਬੈਠਾ ਏ ਇਹ। ਐਨਕਾਂ ਪਹਿਲਾਂ ਅਬੂ ਲਾਂਦਾ ਏ, ਫਿਰ ਇਹ ਲਾਂਦਾ ਏ, ਬਾਰੀ ਬਾਰੀ ਸਿਰ ਦੋਹੇ ਭਾਈ ਲਾਈ ਜਾਂਦੇ ਨੇ ਐਨਕਾਂ ਟੁੱਟੀਆਂ ਹੋਈਆਂ, ਦੋਨੇ ਅੱਖਾਂ ਨਹੀਂ ਹੈਗੀਆਂ। ਦਿਖਾਵਾਂ ਤੁਹਾਨੂੰ, ਖੜ ਜਾਓ। ਆ ਦੇਖੋ, ਇਹ ਆ ਦੇਖੋ, ਉਂਗਲੀ ਉਂਗਲੀ ਲੰਘ ਗਈ ਵਿੱਚ।
ਆ ਦੇਖੋ।
ਇਹਦੀਆਂ ਦੋਨੇ ਅੱਖਾਂ ਨਹੀਂ ਹੈਗੀਆਂ। ਕਦੇ ਇਹਨੂੰ ਅਬੂ ਲੱਭਦਾ ਫਿਰੀ ਜਾਂਦਾ ਐਨਕ ਨੂੰ, ਕਦੇ ਇਹ ਲਾ ਲੈਂਦਾ ਏ। ਪਤਾ ਨਹੀਂ ਕਿਆ ਸੋਹਣੀ ਲੱਗਦੀ ਹੈ, ਕਿੱਥੋਂ ਮਿਲੀ ਹੈ। ਪਹਿਲਾਂ ਇੱਕ ਸ਼ੀਸ਼ਾ ਹੈ ਤਾਂ ਉਹ ਵੀ ਕੱਢਤਾ, ਭੋਗ ਪਾਤਾ। ਲੋ ਜੀ, ਆਪਾਂ ਹੁਣ ਵਲੌਗ ਦਾ ਇੱਥੇ ਹੀ ਕਰਦੇ ਆਂ ਐਂਡ, ਤੇ ਅੱਜ ਦਾ ਜਿਹੜਾ ਵਲੌਗ ਹੈ ਹਨਾ, ਆਪਾਂ ਐਂਡ ਕਰਦੇ ਆ ਹੁਣ। ਤੇ ਮੈਂ ਵਲੌਗ ਐਂਡ ਕਰਨ ਤੋਂ ਪਹਿਲਾਂ ਨਾ, ਮਤਲਬ ਜਿੰਨੀਆਂ ਮੈਂ ਪਿੱਛੇ ਜੇ ਹੁਣ ਵੀਡੀਓਜ਼ ਪਾਈਆਂ ਨੇ ਦੋ ਤਿੰਨ ਚਾਰ ਕੁ, ਬਹੁਤ ਸਾਰਿਆਂ ਨੇ ਮੈਨੂੰ ਕਮੈਂਟ ਆਏ ਸੀਗੇ ਵੀ ਤੁਸੀਂ ਦੀਦੀ ਦੱਸੋ ਵੀ ਤੁਹਾਡੇ ਭਰਾ ਦੀ ਡੈਥ ਕਿਵੇਂ ਹੋਈ ਆ। ਕਾਫੀ ਸਾਲ ਹੋ ਗਏ ਹਨਾ, ਦਸ ਬਾਰਾਂ ਸਾਲ ਹੋ ਗਏ, ਦਸ ਸਾਲ ਹੋ ਗਏ।
ਚਲੋ।
ਤਾਂ ਇਹ ਕੋਈ ਨਵੀਂ ਨਹੀਂ, ਮੈਂ ਪਹਿਲਾਂ ਵੀ ਕਈ ਵਾਰ ਦੱਸਿਆ ਹੈ ਹਨਾ। ਇੰਨਾ ਵੀ ਕੋਈ ਹੈ ਨਹੀਂ ਵੀ ਇਹਦੇ ਤੇ ਸਪੈਸ਼ਲ ਵਲੌਗ ਬਣਾਵਾਂ ਹਨਾ। ਮੈਂ ਤੁਹਾਨੂੰ ਬਾ- ਕਈ ਵਾਰ ਦੱਸ ਚੁੱਕੀ ਹਾਂ ਪਹਿਲਾਂ ਵੀ ਵੀ ਕਿਉਂ ਹੋਈ ਹੈ, ਵੀ ਕੈਂਸਰ ਦੀ ਪ੍ਰੋਬਲਮ ਕਾਰਨ ਵੀ ਮੌਤ ਹੋ ਗਈ ਸੀਗੀ। ਸਤਾਰਾਂ ਸਾਲ ਦਾ ਸੀ ਨਾ, ਸਤਾਰ੍ਹਵੇਂ ਸਾਲ 'ਚ ਡੈਥ ਹੋ ਗਈ ਸੀਗੀ। ਤਿੰਨ ਸਾਲ ਇਸ ਬਿਮਾਰੀ ਨਾਲ ਲੜਦਾ ਰਿਹਾ ਤੇ ਹ- ਬਸ ਵਿਚਾਰਾ ਇੱਕ ਜ਼ਿੰਦਗੀ ਨਹੀਂ ਆਪਣੀ ਪਾ ਸਕਿਆ ਹੈਗਾ। ਬਸ ਮੌਤ ਦੇ ਮੂੰਹ ਗ- ਮੌਤ ਦੇ ਗਲ ਲੱਗ ਗਿਆ। ਤੇ ਨਹੀਂ ਤਾਂ ਅੱਜ ਜੇ ਉਹ ਹੁੰਦਾ ਤਾਂ ਬਹੁਤ ਵਧੀਆ ਜ਼ਿੰਦਗੀ ਹੁੰਦੀ, ਬਹੁਤ ਜ਼ਿਆਦਾ। ਮੇਰੇ ਭਾਈ ਦੀ ਵੀ ਬਹੁਤ ਵਧੀਆ ਜ਼ਿੰਦਗੀ ਹੁੰਦੀ, ਬਹੁਤ ਜ਼ਿਆਦਾ। ਪਰ ਜੋ ਜੇ ਮਾੜੀ ਕਿਸਮਤ ਉਹਨੂੰ ਲੈ ਕੇ ਚਲੇ ਗਈ। ਬਹੁਤ ਮਾੜੀ ਕਿਸਮਤ ਸੀਗੀ ਉਹਦੀ ਤੇ ਮੇਰੀ ਵੀ ਨਾਲ ਉਹਦੀ ਵੀ।
ਕਿ ਸਾਡੇ ਕਰਮਾਂ 'ਚ ਕੁਛ ਮਤਲਬ ਜਿ ਖੁਸ਼ੀਆਂ ਜਿਵੇਂ ਹੈ ਹੀ ਨਹੀਂ ਤੀਆਂ, ਉਹਦੀਆਂ ਤਾਂ ਜਮਾ ਹੀ ਨਹੀਂ ਤੀਆਂ। ਜੇ ਹੁੰਦੀਆਂ, ਜੇ ਉਹ ਹੁੰਦਾ ਤਾਂ ਮੇਰੀ ਲਾਈਫ 'ਚ ਵੀ ਖੁਸ਼ੀਆਂ ਹੋਣੀਆਂ ਤੀਆਂ, ਜੇ ਮੇਰਾ ਭਰਾ ਹੁੰਦਾ। ਜੇ ਅੱਜ ਮੇਰਾ ਭਰਾ ਹੈ ਨਹੀਂ ਤਾਂ ਮੇਰੀ ਲਾਈਫ 'ਚ ਵੀ ਕੋਈ ਖੁਸ਼ੀ ਨਹੀਂ ਹੈਗੀ। ਪਰ ਜਿਵੇਂ ਪਹਿਲਾਂ ਬਥੇਰਿਆਂ ਨੇ ਸਭ ਨੇ ਕਿਹਾ ਵੀ ਕੋਈ ਗੱਲ ਨਹੀਂ, ਆਪਣੀ ਫੈਮਿਲੀ, ਆਪਣੇ ਬੱਚੇ ਹੈ ਨਾ, ਆਪਣੀ ਫੈਮਿਲੀ ਆਪਾਂ। ਮੈਂ ਹੁਣ ਬਹੁਤ ਵਧੀਆ, ਮਤਲਬ ਜਿਵੇਂ ਮੈਂ ਰੋਜ਼ ਪਾਠ ਕਰਦੀ ਹਾਂ, ਮੇਰਾ ਮਨ ਬਹੁਤ ਜ਼ਿਆਦਾ ਖੁਸ਼ ਰਹਿੰਦਾ। ਇਹ ਵੀ ਤੁਹਾਨੂੰ ਦੱਸਣ ਕਰਕੇ ਹੋ ਗਿਆ ਬਸ, ਵੀ ਦੱਸ ਹੈ ਨਾ, ਵੀ ਦੱਸਣ ਕਰਕੇ ਹੋ ਗਿਆ। ਉਹ ਮੈਂ ਰੋਜ਼ ਇਹ 'ਤੇ ਵਲੋਗ ਕੋਈ ਨਹੀਂ ਪਾਉਣਾ ਚਾਹੁੰਦੀ ਹੈਗੀ ਹੁਣ ਵੀ ਹੈ ਨਾ, ਕਿਉਂਕਿ ਜਿਹੜੇ ਨਵੇਂ ਸਬਸਕ੍ਰਾਈਬਰ ਹੈ ਨਾ, ਉਹ ਪੁੱਛਦੇ ਨੇ ਤਾਂ ਉਹਨਾਂ ਨੂੰ ਜਵਾਬ ਦੇਣਾ ਪੈਂਦਾ ਹੈ ਵੀ ਆਹ ਬਿਮਾਰੀ ਕਾਰਨ ਹੈ ਨਾ, ਐਡੀ ਕੋਹੜ ਬਿਮਾਰੀ ਲੱਗ ਗਈ ਵੀ ਬਸ ਉਹਦੀ ਜ਼ਿੰਦਗੀ ਨੂੰ ਨਜ਼ਰ ਕਿਸੇ ਦੀ ਲੱਗ ਗਈ ਅਤੇ ਉਹਦੀ ਜ਼ਿੰਦਗੀ ਨੂੰ ਖਾ ਗਈ ਨਜ਼ਰ। ਬਸ ਕੀ ਹੈ, ਮਾੜੀ ਕਿਸਮਤ ਹੈ ਜਿਹੜਾ ਉਹਨੇ ਉਹਦਾ ਸਾਥ ਨਹੀਂ ਛੱਡਿਆ। ਲੱਗਦਾ ਇੱਥੇ ਹੀ ਐਂਡ ਕਰਦੇ ਆ। ਰੋ ਰੋਜ਼ ਰੋਜ਼ ਆਪਾਂ ਆਹ ਗੱਲਾਂ ਨਹੀਂ ਕਰਦੇ ਹੈ ਨਾ, ਕਰਨ ਨਾਲ ਕੋਈ ਫਰਕ ਉਹ ਨਹੀਂ ਹੁੰਦਾ ਹੈਗਾ। ਆ ਵੀ ਬਸ ਨਵੇਂ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਨਵੇਂ ਸਬਸਕ੍ਰਾਈਬਰ ਪੁੱਛਦੇ ਨੇ ਹੈ ਨਾ, ਤਾਂ ਦੱਸ ਦੱਸਦੀ ਹਾਂ। ਬਸ ਅੱਜ ਤੋਂ ਬਾਅਦ, ਅੱਜ ਕਿਆ, ਜਿਹੜੇ ਹੋਰ ਅੱਗੇ ਨਵੇਂ ਆਣਗੇ ਫਿਰ ਸ਼ਾਇਦ ਉਹ ਵੀ ਪੁੱਛਣਗੇ ਹੈ ਨਾ, ਕਿਉਂਕਿ ਕਦੇ ਵੀ ਕੋਈ ਇਹੋ ਜਿਹਾ ਦਿਨ ਜਾਂ ਕੋਈ ਤਿੱਥ ਤਿਉਹਾਰ ਆ ਜਾਂਦਾ ਜਿਹਤੇ ਕੋਈ ਸਵਾਲ ਜਵਾਬ ਕਰਦਾ ਹੈ ਹੈ ਨਾ। ਜਿਵੇਂ ਪਿਛਲੇ ਸਾਲ ਮੈਨੂੰ ਇੰਨੇ ਸਵਾਲ ਆਏ, ਇੰਨੇ ਸਵਾਲ ਆਏ ਜਦ ਤਿਉਹਾਰ ਹੈ ਨਾ, ਫਿਰ ਮੈਨੂੰ ਅੰਤ 'ਚ ਇੱਕ ਵੀਡੀਓ ਬਣਾਉਣੀ ਪਈ ਸੀਗੀ ਵੀ ਉਹਨਾਂ 'ਚ ਜਵਾਬ ਮੈਨੂੰ ਹਲਕਾ ਫੁਲਕਾ ਜਿਹਾ ਦੇਣਾ ਪਿਆ, ਤਾਂ ਫਿਰ ਕੁਛ ਸਮਝ ਗਏ। ਅਤੇ ਹੁਣ ਫੇਰ ਦੁਬਾਰਾ ਮਤਲਬ ਜਿਹੜੇ ਨਵੇਂ ਆ ਉਹ ਸਵਾਲ ਕਰਦੇ ਨੇ ਅਤੇ ਉਹਨਾਂ ਨੂੰ ਵੀ ਮੈਂ ਹੁਣ ਬਸ ਜਵਾਬ ਸਮਝ ਲਓ ਬਸ ਦੇ ਹੀ ਦਿਆ ਵੀ। ਬਾਕੀ ਹੁਣ ਛੁੱਟੀਆਂ ਹੋਣ ਵਾਲੀਆਂ ਨੇ ਥੋੜ੍ਹੇ ਕੁ ਦਿਨਾਂ ਤੱਕ ਅਤੇ ਯੂਵੀ ਚੱਲੇ ਜਾਊਗਾ ਆਪਦੇ ਮਾਮੂ ਕੋਲ। ਯੂਵੀ ਨੂੰ ਬਹੁਤ ਜ਼ਿਆਦਾ ਚਾਅ ਆ ਉੱਥੇ ਜਾਣ ਦਾ, ਹੈ ਨਾ, ਹੈ ਯੂਵੀ? ਕਿਉਂਕਿ ਇਹਦੇ ਮਾਮੂ ਨੇ ਇਹਨੂੰ ਪਹਿਲਾਂ ਹੀ ਕਹਿ ਤਾ ਵੀ ਜਿੱਦੇ ਛੁੱਟੀਆਂ ਹੋਣਗੀਆਂ ਯੂਵੀ ਫੋਨ ਕਰਦੀ, ਜਦੇ ਆ ਕੇ ਲੈ ਜੂੰਗਾ ਕਹਿੰਦਾ ਮੈਂ। ਅਤੇ ਚਲੋ ਜੀ, ਆਪਾਂ ਵਲੋਗ ਦਾ ਇੱਥੇ ਐਂਡ ਕਰਦੇ ਹਾਂ। ਹੁਣ ਮਿਲਦੇ ਹਾਂ। ਬੀਬੀ ਤਾਂ ਚਲੇ ਗਈ, ਭੂਆ ਨੂੰ ਫੋਨ ਕੀਤਾ ਸੀਗਾ, ਭੂਆ ਕਹਿੰਦੇ ਹੁਣ ਮੈਨੂੰ ਦਵਾਈ ਨਾਲੋਂ ਵੀ ਵਧੀਆ ਏ, ਪਹਿਲਾਂ ਵਧੀਆ ਲੱਗ ਰਿਹਾ ਏ, ਕਿਉਂਕਿ ਉਹਨਾਂ ਦੇ ਮਣਕੇ ਜਿਹੇ ਹਿੱਲ ਗਏ ਸੀਗੇ ਥੋੜ੍ਹੇ ਜਿਹੇ ਨਾ। ਦੁੱਖ ਹੈ ਨਾ ਜਿਹੜਾ, ਦਰਦ ਹੈ, ਕਿਸੇ ਤੋਂ ਨਹੀਂ ਝੱਲਿਆ ਜਾਂਦਾ, ਖਾਸ ਕਰਕੇ ਇਕੱਲੇ ਬੰ ਇਕੱਲੇ ਬੰਦੇ ਨੂੰ ਤਾਂ ਦੁੱਖ, ਦਰਦ, ਤਕਲੀਫ ਹੈ ਨਾ ਬਹੁਤ ਜ਼ਿਆਦਾ ਔਖਾ ਏ। ਘਰ ਦੇ ਕੰਮ ਕਾਰ ਵੀ ਉਹਨਾਂ ਦੇ ਸਿਰ 'ਤੇ ਅਤੇ ਘਰਾਂ ਰੋਟੀ ਬਣਾਉਣ ਵਾਲਾ ਵੀ ਕੋਈ ਨਹੀਂ ਹੈ ਨਾ, ਬਹੁਤ ਜ਼ਿਆਦਾ ਸਮੇਂ ਉਹ ਦੁੱਗਣਾ ਦਰਦ ਵੱਧ ਜਾਂਦਾ ਏ। ਇਸ ਲਈ ਕੋਈ ਵੀ ਦਰਦ ਕਿਸੇ ਨੂੰ ਵੀ ਨਹੀਂ, ਕਿਸੇ ਨੂੰ ਨਾ ਰੱਬ ਕੋਈ ਵੀ ਦਵੇ, ਵੀ ਆ ਇੰਨਾ ਜੋਗਾ ਹਮੇਸ਼ਾ ਰੱਖੇ ਵੀ ਅਗਲਾ ਵਧੀਆ ਖਾਵੇ, ਵਧੀਆ ਪਕਾਵੇ, ਆਪਣੇ ਹੱਥਾਂ ਨਾਲ ਵਧੀਆ ਕੰਮ ਕਰੇ, ਆਪਣੇ ਹੱਥਾਂ ਨਾਲ ਮਿਹਨਤ ਕਰੇ, ਕਿਰਤ ਕਰੇ, ਵੀ ਆਪਣੇ ਜੋ ਵੀ ਹੈ ਬੰਦੇ ਨੂੰ ਚੱਲਦਾ ਫਿਰਦਾ ਰੱਖੇ, ਆਪਣੇ ਜੋਗਾ ਵਧੀਆ ਕਰੇ। ਚਲੋ ਜੀ, ਆਪਾਂ ਵਲੋਗ ਦਾ ਇੱਥੇ ਐਂਡ ਕਰਦੇ ਹਾਂ। ਹੁਣ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ 'ਚ।